ਇੱਕ ਦਿਨ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀਵਾਨ ਵਿੱਚ ਬੈਠੇ ਸਨ ਕਿ ਇੱਕ ਬ੍ਰਾਹਮਣ ਨੇ ਆਣ ਕੇ ਪੁਕਾਰ ਕੀਤੀ ਕਿ ਉਹ ਮੁਕਲਾਵਾ ਲੈ ਕੇ ਆਪਣੇ ਘਰ ਨੂੰ ਜਾ ਰਿਹਾ ਸੀ ਕਿ ਰਸਤੇ ਵਿੱਚ ਬਸੀ ਦੇ ਇੱਕ ਪਠਾਣ ਨੇ ਉਸ ਦੀ ਇਸਤਰੀ ਖੋਹ ਲਈ ਹੈ। ਉਸ ਨੇ ਗੁਰੂ ਜੀ ਨੂੰ ਕਿਹਾ ਕਿ ਮੇਰੀ ਕਿਸੇ ਨੇ ਵੀ ਪੁਕਾਰ ਫਰਿਆਦ ਨਹੀਂ ਸੁਣੀ, ਇਸ ਕਰਕੇ ਮੈਂ ਆਪ ਜੀ ਦੀ ਸ਼ਰਨ ਆਇਆ ਹਾਂ। ਜੇ ਤੁਸੀਂ ਮੇਰੀ ਇਸਤਰੀ ਮੈਨੂੰ ਨਹੀਂ ਦਿਵਾਓਗੇ ਤਾਂ ਮੈਂ ਆਪ ਜੀ ਦੇ ਬੂਹੇ ਅੱਗੇ ਸੜ ਕੇ ਮਰ ਜਾਵਾਂਗਾ। ਮੇਰਾ ਜਿਊਣ ਦਾ ਹੁਣ ਕੋਈ ਧਰਮ ਨਹੀਂ ਰਿਹਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਸ ਨੂੰ ਧੀਰਜ ਦਿੱਤਾ ਅਤੇ ਆਖਿਆ, ਤੂੰ ਚਿੰਤਾ ਨਾ ਕਰ, ਤੇਰੀ ਇਸਤਰੀ ਆ ਜਾਵੇਗੀ। ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਸਭ ਤੋਂ ਵੱਡੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਆਖਿਆ ਕਿ ਆਪ ਜੀ 100 ਘੋੜਸਵਾਰਾਂ ਦਾ ਜਥਾ ਲੈ ਕੇ ਬਸੀ ਦੇ ਪਠਾਣਾਂ ਤੋਂ ਬ੍ਰਾਹਮਣ ਦੀ ਇਸਤਰੀ ਲਿਆਉਣ ਵਾਸਤੇ ਪ੍ਰਸਥਾਨ ਕਰੋ। ਸਾਹਿਬ ਅਜੀਤ ਸਿੰਘ ਜੀ ਨੇ 100 ਘੋੜਸਵਾਰਾਂ ਦੇ ਜਥੇ ਨਾਲ ਰਾਤੋਂ ਰਾਤ ਹੀ ਬਸੀ ਪਿੰਡ ਨੂੰ ਜਾ ਕੇ ਘੇਰਾ ਪਾਇਆ। ਸਿੰਘਾਂ ਦੀ ਤਿਆਰੀ ਵੇਖ ਕੇ ਪਿੰਡ ਦੇ ਸਾਰੇ ਵਸਨੀਕ ਭੈ-ਭੀਤ ਹੋ ਗਏ ਅਤੇ ਉਹਨਾਂ ਨੇ ਦੋਸ਼ੀ ਪਠਾਣ ਨੂੰ ਬ੍ਰਾਹਮਣ ਦੀ ਇਸਤਰੀ ਸਹਿਤ ਫੜ ਕੇ ਸਾਹਿਬ ਅਜੀਤ ਸਿੰਘ ਜੀ ਦੇ ਹਾਜ਼ਰ ਕਰ ਦਿੱਤਾ। ਸਿੰਘਾਂ ਨੇ ਉਹਨਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਲੈ ਆਂਦਾ। ਗੁਰੂ ਜੀ ਨੇ ਬ੍ਰਾਹਮਣ ਦੀ ਇਸਤਰੀ ਉਸ ਨੂੰ ਸੌਂਪ ਦਿੱਤੀ ਅਤੇ ਦੋਸ਼ੀ ਪਠਾਣ ਨੂੰ ਜ਼ਮੀਨ ਵਿੱਚ ਗੱਡ ਕੇ ਤੀਰ ਦੇ ਨਿਸ਼ਾਨੇ ਮਾਰ-ਮਾਰ ਕੇ ਮਰਵਾ ਦਿੱਤਾ। ਅੱਗੇ ਤੋਂ ਇਸ ਤਰ੍ਹਾਂ ਕਿਸੇ ਪਠਾਣ ਦਾ ਪਰਾਈ ਇਸਤਰੀ ਖੋਹਣ ਦਾ ਹੌਸਲਾ ਨਾ ਪਿਆ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਬ੍ਰਾਹਮਣ ਦੀ ਇਸਤਰੀ ਨੂੰ ਵਾਪਸ ਲਿਆਂਦਾ ਅਤੇ ਪਠਾਣ ਨੂੰ ਸਜ਼ਾ ਦਿੱਤੀ। ਉਪਰੰਤ ਬ੍ਰਾਹਮਣ ਅਤੇ ਉਸ ਦੀ ਇਸਤਰੀ ਨੇ ਗੁਰੂ ਜੀ ਦੇ ਚਰਨਾਂ ਤੇ ਬਾਰੰਬਾਰ ਨਮਸਕਾਰ ਕੀਤੀ ਅਤੇ ਉਹਨਾਂ ਦੇ ਸਿੱਖ ਬਣੇ। ਜਦੋਂ ਇਹ ਗੱਲ ਇਲਾਕੇ ਵਿੱਚ ਫੈਲ ਗਈ ਤਾਂ ਸਾਰੇ ਬ੍ਰਾਹਮਣ ਗੁਰੂ ਜੀ ਦੀ ਜੈ ਜੈਕਾਰ ਕਰਨ ਲੱਗੇ। ਸਾਧ ਸੰਗਤ ਜੀ, ਇੱਕ ਵਾਰ ਸਤਿਨਾਮ ਸ੍ਰੀ ਵਾਹਿਗੁਰੂ ਜੀ ਜ਼ਰੂਰ ਲਿਖਣਾ ਅਤੇ ਆਪ ਜੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਅੱਗੇ ਫਿਰ ਆਪ ਜੀ ਵਾਸਤੇ ਇਸ ਤਰ੍ਹਾਂ ਦਾ ਇਤਿਹਾਸ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।